ਰੁੜ ਗਿਆ ਸਾਰਾ ਇੱਥੇ।
ਬਾਹਰ ਹੀ ਰੁੜ ਗਿਆ। ਪਰ ਉੱਥੇ ਵੀ ਚੱਲ ਰਹੀਆਂ ਮਸ਼ੀਨਾਂ ਦਾ।
ਉਹ ਚੱਲਦੇ ਮਸ਼ੀਨਾਂ।
ਆਜੋ ਬਾਈ ਜੀ, ਧਿਆਨ ਨਾਲ ਬਾਈ, ਧਿਆਨ।
ਡਾਕਟਰ ਸਾਹਿਬ, ਆ ਕੀ ਸੀਗਾ? ਪੁਲ ਸੀ ਇੱਥੇ?
ਇਹ ਖੇਤ ਸੀ ਜੀ, ਖੇਤ ਪਾਪੂਲਰ ਲੱਗੇ।
ਆਜੋ ਆਜੋ ਪ੍ਰਧਾਨ ਜੀ, ਆਜੋ।
ਅੰਕਲ ਜੀ ਆਇਓ, ਭਾਜੀ ਆਜੋ। ਇਹ ਧੱਕਾ ਨਾ ਮਾਰੋ ਯਾਰ।
ਉਹ ਯਾਰ, ਸਸਰਾਲੀ ਪਿੰਡ ਵਾਲੇ ਅੱਗੇ ਹੋ।
ਯਾਰ ਕਾਕਾ, ਥੱਲੇ ਹੋ।
ਓਏ ਸਸਰਾਲੀ ਵਾਲੇ ਅੱਗੇ ਹੋ ਔਰ ਦੱਸੋ।
ਇਹ ਵੀ ਲਾਓ, ਭੈੜਾ ਲੱਗਦਾ।
ਆ ਆਪਣਾ ਸਰਪੰਚ ਹੈ, ਇੱਧਰ ਨੂੰ ਆ, ਇੱਧਰ ਨੂੰ ਆ। ਇਹ ਸਾਰੀ ਗੱਲ ਹੁਣ ਦੱਸੋ, ਕਿੱਥੇ ਚੱਲਦਾ ਸੀ ਔਰ ਕਿੰਨਾ ਇੱਧਰ ਨੂੰ ਆ ਗਿਆ, ਕਿੰਨੀ ਜ਼ਮੀਨ ਦਾ ਨੁਕਸਾਨ ਹੋ ਗਿਆ, ਇਹ ਪ੍ਰਧਾਨ ਜੀ ਨੂੰ ਸਮਝਾ।
ਅੱਛਾ, ਇਹ ਐਨੂੰ ਵੜ ਗਿਆ ਹੁਣ।
ਆ ਜਿਹੜਾ ਆ ਏਰੀਆ, ਇਹ ਸਾਰਾ ਬੰਨ ਰੁੜ ਗਿਆ, ਉਹਦੇ ਨਾਲ ਜ਼ਮੀਨ ਵੀ ਜਿਹੜੀ ਇਹ ਸਾਰੀ
ਉਹ ਤਾਂ ਹੀ ਉਹ ਜਿਹੜੀ ਵੀਡੀਓਜ਼ ਆ ਰਹੀਆਂ ਸੀ, ਉਹ ਪਾਪੂਲਰ ਸਮੇਤ।
ਅੱਛਾ, ਕੋਈ ਗੱਲ ਨੀ, ਕੋਈ ਗੱਲ ਨਹੀਂ, ਕੋਈ ਗੱਲ
ਸਾਡੇ ਪਿੰਡ ਦੀ ਜ਼ਮੀਨ ਜਿੱਥੇ ਉਹ ਕਾਹੀ ਦਿਖਦੀ ਹੈ ਨਾ, ਇੱਥੇ ਤੱਕ ਸਾਡੇ ਪਹਿਲਾਂ ਵਾਹੀ ਪਹਿਲਾਂ ਕਰਦੇ ਹੁੰਦੇ ਸੀਗੇ।
ਓਕੇ।
ਤੇ ਉੱਥੋਂ ਲੈ ਕੇ ਇੱਥੇ ਜਿਹੜਾ ਬੰਨ, ਉਹ ਫੇਰ ਇੱਥੇ ਤੱਕ ਬੰਨ ਆਂਦਾ ਸੀਗਾ। ਪਹਿਲਾਂ ਅੰਦਰ ਵਾਲੀ ਜ਼ਮੀਨ ਖਰਾਬ ਹੋਈ, ਰੁਕਿਆ ਨਹੀਂ। ਫਿਰ ਉਹ ਢਾਹ ਲਾਂਦੇ ਲਾਂਦੇ ਜਿਹੜੀ ਬਾਹਰ ਸੀ, ਬੰਨ ਤੋਂ ਬਾਹਰ ਵਧੀਆ ਮਹਿੰਗੀ ਜ਼ਮੀਨ, ਉਹ ਵੀ ਸਾਰੀ ਲੈ ਗਿਆ ਵਿੱਚ।
ਇਹ ਦਰਿਆ ਕਾਹੀ ਤੋਂ
ਬੰਨ ਹੈ ਨਾ।
ਇਹ ਦਰਿਆ ਉੱਥੇ ਵਗਦਾ ਸੀ ਪਹਿਲਾਂ?
ਜੀ, ਦਰਿਆ ਕਾਹੀ ਤੋਂ ਪਾਰ ਜਾਂਦਾ ਸੀ ਜੀ।
ਜਿਹੜਾ ਦਰਿਆ ਜੀ, ਉਹ ਕਾਹੀ ਤੇ ਵਗਦਾ ਸੀਗਾ ਜੀ, ਉੱਥੇ ਤੱਕ ਜ਼ਮੀਨ ਬਹਾਈ
ਕਰਦੇ ਸੀ।
ਇਹ ਕੀ ਉੱਥੇ ਨਹੀਂ ਵਗਿਆ, ਇੱਥੇ
ਉੱਥੇ ਨਹੀਂ ਵਗਿਆ।
ਸ਼ਿਫਟ ਹੋ ਗਿਆ।
ਆ ਦੇਖੋ ਨਾ, ਉੱਥੋਂ ਸ਼ਿਫਟ ਹੋ ਰਿਹਾ ਇੱਧਰ ਨੂੰ।
Don't laugh.
ਉਹ ਸਾਹਮਣੇ ਟਾਵਰਾਂ ਤੋਂ ਲੈ ਕੇ ਇੱਧਰ ਮੈਂ ਨਹੀਂ ਉਹ ਸਾਹਮਣੇ ਟਾਵਰਾਂ ਤੋਂ ਜਿਹੜਾ ਅਸੀਂ ਰੌਲਾ ਪਾਉਂਦੇ ਸੀ।
ਮਾਈਨਿੰਗ ਦੇ ਕਰਕੇ ਇਹਦਾ ਰੁੱਖ ਮੁੜ ਗਿਆ ਜੀ।
ਇਹਨੂੰ ਫੜ ਕੇ ਲੈ ਗਈ ਸੀ ਪੁਲਿਸ।
ਇਹਨੇ ਤਾਂ ਬਹੁਤ ਲੜਾਈ ਲੜੀ ਹੈ ਜੀ।
ਹੈਂ, ਚਲੋ।
ਤੋਂ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਕੁ ਜ਼ਮੀਨ ਦਾ?
ਅੰਦਰ ਅੰਦਰ ਢਾਈ ਢਾਈ, ਅੰਦਰ ਅੰਦਰ 250-300 ਏਕੜ ਅੰਦਰ ਹੋ ਗਈ ਜੀ। ਬਾਹਰ ਹੁਣ ਖਰਾਬ ਹੋਈ ਆ, 30-40 ਕਿੱਲੇ ਤੇ ਵੀ ਹੋ ਗਏ ਹੋਣੇ ਆ ਬਾਹਰ ਵਾਲੀ।
ਇਹ ਜਿਹੜਾ ਦਰਿਆ ਨਾ ਜੀ, ਇਹ ਸਾਰਾ ਸਸਰਾਲੀ ਦੀ ਜ਼ਮੀਨ ਦੇ ਵਿੱਚ ਚੱਲ ਰਿਹਾ ਹੁਣ। ਦਰਿਆ ਬੇਸਿਕਲੀ ਪਰਲੇ ਪਾਸੇ ਸੀ, ਇਹਦੇ ਪਰਲੇ ਪਾਸੇ ਫਿਲੌਰ ਆ।
ਆਪਦੀ ਨਿੱਜੀ ਜ਼ਮੀਨ ਚੱਲ ਰਿਹਾ ਹੈ, ਹਾਂਜੀ, ਚੱਲ ਰਿਹਾ ਸਾਡੀ ਆਪਦੀ ਜ਼ਮੀਨ ਆ। ਪਾਪੂਲਰ ਜਿੱਥੇ ਲੱਗਿਆ ਸੀ ਹੁਣ ਉਹ ਵੀਡੀਓ ਦੇ ਵਿੱਚ ਉਹ ਡਿੱਗਦਾ ਵਿਖਦੇ ਆ, ਡਿੱਗਦੇ ਆ।
ਸਾਰਾ ਰਸਤਾ ਹੀ ਸ਼ਿਫਟ ਹੋ ਗਿਆ ਜੀ।
ਹੁਣ ਪਾਣੀ ਘਟਿਆ ਪਿਆ।
ਅੱਜ ਘਟਿਆ ਜੀ, ਰਾਤ 10,000 ਕਿਊਸਕ ਘਟਾਇਆ ਸੀਗਾ, ਅੱਜ ਫੇਰ 10,000 ਘਟਾਉਣਗੇ ਫਿਰ ਹੋਰ।
ਇਹ ਕੀ ਆ? ਕੱਲ ਉਹਨੂੰ ਦੱਸਤਾ ਸੀ ਆਵਾਂਗੇ, ਇਹਨਾਂ ਨੇ ਰਾਤ ਨੂੰ ਕਟਵਾਤਾ ਹੈਗਾ। ਵੈਸੇ ਸਾਰਾ ਇੱਥੋਂ ਤੱਕ ਚੱਲਦਾ ਹੀ ਆ, ਇਹਨੂੰ ਸੁੱਟਣ ਡਿਆ ਸੀ। ਅੱਜ ਉਹਨਾਂ ਨੇ ਕਟਾਤਾ ਨਾ।
ਫਿਰ ਡਿੱਗੇਗੀ ਜ਼ਮੀਨ, ਢਾਹ ਲੱਗੇਗੀ, ਥੱਲੇ ਥੱਲੇ ਵੜੀ ਜਾਂਦਾ।
ਹਾਂਜੀ, ਬੜਾ ਵੱਡਾ ਨੁਕਸਾਨ ਹੈ ਯਾਰ। ਫਿਰ ਉਹ ਹੁਣ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਲੱਗੀਆਂ ਜਾਂ ਉੱਥੇ ਉਹ ਕੀ ਕਰਦੇ ਹੋ ਤੁਸੀਂ? ਆਪ ਲਾ ਰਹੇ ਹੋ?
ਹਾਂਜੀ।
ਉੱਥੋਂ ਲੈ ਕੇ ਇੱਥੇ ਤੱਕ ਲਾਉਣਾ ਹੈ?
ਇੱਥੇ ਤੱਕ, ਹਾਂਜੀ, ਆ ਪਿੱਛੋਂ ਆਉਂਦਾ ਜੀ।
ਨਹੀਂ, ਉਹ ਗਵਰਨਮੈਂਟ ਲਾ ਰਹੀ ਹੈ ਕਿ ਤੁਸੀਂ ਲਾ ਰਹੇ ਹੋ ਆਪ?
ਵਿੱਚ ਪ੍ਰਸ਼ਾਸਨ ਵੀ ਲੱਗਿਆ ਜੀ, ਵਿੱਚ ਆਪ ਪਿੰਡ ਦੇ ਬੰਦੇ ਵੀ ਬਹੁਤ ਜ਼ਿਆਦਾ।
ਓਏ ਸਾਨੂੰ ਸੁੱਟ ਨਾ ਦਿਓ ਭਾਈ।
ਥੋੜਾ ਘੱਟ
ਇੱਥੇ ਹੋ ਜਾਓ, ਹਾਂਜੀ।
ਅਰੇ ਤੁਸੀਂ ਵੀ ਧਿਆਨ ਰੱਖਿਓ, ਉਹ ਤੁਹਾਨੂੰ ਨਾਲ ਦਰਿਆ ਹੈਗਾ ਉਧਰ।
ਪਿੰਡਾਂ ਵਾਲੇ ਲਾਣ ਲੱਗ ਰਹੇ, ਜਿਹੜੇ ਆ ਬੋਰੀਆਂ ਲਾ ਰਹੇ, ਪਿੰਡਾਂ ਵਾਲੇ ਲੱਗ ਰਹੇ ਸਾਰੇ। ਪਹਿਲਾਂ ਪ੍ਰਸ਼ਾਸਨ ਨੇ ਇੱਥੇ ਕੁਝ ਨਹੀਂ ਕੀਤਾ ਹੈਗਾ, ਹੁਣ ਆਪ ਪਿੰਡਾਂ ਵਾਲੇ ਲੱਗੇ ਹੋਏ ਆ, ਹੁਣ ਪ੍ਰਸ਼ਾਸਨ ਘੱਟ ਵੱਧ ਹੀ ਆ।
ਉੱਥੇ ਚੱਲਣਾ ਹੈ?
ਚਲੋ ਜੀ, ਦਿਖਾ ਦਿੰਦੇ ਹਾਂ।
ਤੇ ਜਾਈਏ।
ਭਾਜੀ, ਜਾਣਾ ਉੱਥੇ।
ਚਲੋ, ਮਦਦ ਉੱਥੇ ਕਰਨੀ ਹੈ। ਹੈਂ? ਹੈਂ? ਦੱਸੋ ਬਈ, ਸਾਡੇ ਲਈ ਕੀ ਹੁਕਮ ਹੈ?
ਓਏ ਸਸਰਾਲੀ ਵਾਲੇ ਬੋਲੋ, ਨੁਕਸਾਨ ਤੁਹਾਡਾ ਵਾ।
ਤੁਹਾਡੇ ਲਈ ਸਾਰੇ ਇਹੀ ਹੁਕਮ ਆ ਕਿ ਜਿਹੜਾ ਇਹ ਸਾਡਾ ਬੰਨ ਆ, ਇਹਨੂੰ ਦੁਬਾਰਾ ਬਣਾ ਦਿੱਤਾ ਜਾਵੇ ਤੇ ਜ਼ਮੀਨਾਂ ਜਿਹੜੀਆਂ ਜਿਹੜੀਆਂ ਜ਼ਮੀਨਾਂ ਖੜ ਜਾ ਯਾਰ ਤੂੰ ਦੱਸਣ
ਸਰਪੰਚ ਸਾਹਿਬ ਦੱਸਣਗੇ ਜੀ, ਸਰਪੰਚ ਸਾਹਿਬ ਦੱਸੋ, ਦੱਸੋ ਸਰਪੰਚ ਸਾਹਿਬ।
ਰਾਜਾ ਜੀ, ਇੱਕ ਤਾਂ ਪਹਿਲਾਂ ਜਿਹੜੀ ਸਾਡੇ ਪਿੰਡ ਦੇ ਲੋਕਾਂ ਦੀ ਜ਼ਮੀਨ ਖਰਾਬ ਹੋਈ ਹੈ, ਇਹ ਮੁੜ ਕੇ ਇੰਨੀ ਛੇਤੀ ਬਣਨੀ ਨਹੀਂ ਉਪਜਾਊ ਹੁਣ।
ਲੱਗਿਆ।
ਇਹਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਦਵਾਇਆ ਜਾਵੇ ਕਿਰਪਾ ਕਰਕੇ। ਤੇ ਇੱਕ ਤਾਂ ਬਾਹਰ ਦੀ ਜ਼ਮੀਨ ਵੀ ਜਿਹੜੀ ਖਰਾਬ ਹੋਈ, ਸਾਰਿਆਂ ਦੇ ਅਸੀਂ ਤੁਹਾਨੂੰ ਰਿਪੋਰਟਾਂ ਦੇ ਦਾਂਗੇ ਬਣਵਾ ਕੇ। ਆਪ ਜੀ ਸਰਕਾਰ ਨੂੰ ਜਿੱਦਾਂ ਵੀ ਪ੍ਰੈਸ਼ਰ ਪਾ ਕੇ ਇਹਨਾਂ ਨੂੰ ਇਹਨਾਂ ਦਾ ਹੱਕ ਦਵਾਇਆ ਜਾਵੇ ਬਸ।
ਚਲੋ, ਇਹ ਤਾਂ ਸਾਰੀ ਲੜਾਈ ਜਿਹੜੀ ਤੁਸੀਂ ਕਹਿੰਦੇ ਆ ਮੁਆਵਜ਼ੇ ਦੀ ਲੜਾਈ ਹੈ, ਕੱਲ ਨੂੰ ਹੋਰ ਹੈ, ਇਹ ਥੋੜਾ ਜਿਹਾ ਕੰਮ ਠੀਕ ਹੋ ਜਾਏ, ਉਸ ਤੋਂ ਬਾਅਦ ਉਹ ਤਾਂ ਸਰਕਾਰ ਨਾਲ ਲੜਾਂਗੇ ਹੀ ਲੜਾਂਗੇ, ਕਿਉਂਕਿ ਦੋਵੇਂ ਸਰਕਾਰਾਂ ਇੱਕ ਦੂਜੇ ਤੇ ਐਵੇਂ ਹੀ ਬਲੇਮ ਕਰੀ ਜਾਂਦੀਆਂ। ਉਹ ਕਹਿੰਦਾ 12,500 ਕਰੋੜ, ਉਹ 12,000 ਕਰੋੜ ਗਿਣਾਈ ਜਾਂਦਾ 12 ਸਾਲਾਂ ਦਾ। 2010 'ਚ ਇਹ ਸਕੀਮ ਬਣੀ ਸੀ, ਜਿਹੜਾ ਉਹ ਪੈਸਾ ਆਉਂਦਾ 12,500 ਕਰੋੜ ਰੁਪਈਆ, ਤੇ ਉਹਦਾ 3-3 ਹਜ਼ਾਰ ਕਰੋੜ ਰੁਪਈਆ ਆਇਆ, ਉਹ ਇਹਨਾਂ ਨੇ ਕਿਤੇ ਹੋਰ ਪਾਸੇ ਵਰਤ ਲਿਆ। ਉਹ ਇਕੱਠਾ ਹੁੰਦਾ ਹੈ ਪੈਸਾ, ਹੌਲੀ ਹੌਲੀ ਹੋਈ ਜਾਂਦਾ ਹੈ ਕਿ ਉਦੋਂ ਬਾਅਦ ਉਹਨੂੰ ਵਰਤਿਆ ਜਾਂਦਾ ਹੈ ਜੇ ਇਹੋ ਜਿਹਾ ਕੋਈ ਆ ਜੇ, ਆਫਤ ਆ ਜੇ। ਉਹ ਤਾਂ ਪੰਜੀ ਵੀ ਹੈ ਨਹੀਂ ਉਹਦੇ ਕੋਲੇ, ਉਹਨੂੰ ਵੀ ਪਤਾ ਵੀ ਉਹਦੇ ਕੋਲੇ ਪੰਜੀ ਹੈ ਨਹੀਂ ਜਿਹੜਾ ਕੇਂਦਰ ਸਰਕਾਰ ਚੋਂ ਆਇਆ ਨਰਿੰਦਰ ਮੋਦੀ ਜੀ। 1600 ਕਰੋੜ ਰੁਪਏ ਦਾ ਸਾਡੀ ਜਾੜ ਵੀ ਗਿੱਲੀ ਨਹੀਂ ਹੁੰਦੀ। 250 ਤਾਂ ਸਾਡਾ ਪਸ਼ੂ ਪੀੜਤ ਹੋ ਗਿਆ ਹੈ, 2.5 ਲੱਖ, 2,53,000 ਸਮਥਿੰਗ ਹੈ।
2.5 ਲੱਖ ਆ, 2.5 ਲੱਖ।
ਤੇ ਜੇ 75,000 ਵੀ ਲਾਓ ਪਸ਼ੂ ਦਾ ਮਿਲਦਾ ਨਹੀਂ 75,000, ਤਾਂ ਤਦ ਹੀ 1600 ਕਰੋੜ ਰੁਪਏ ਦਾ ਪੂਰਾ ਹੋ ਗਿਆ। ਤੇ ਸਾਡੀਆਂ 4.5 ਲੱਖ ਜ਼ਮੀਨਾਂ, ਕੋਠੇ ਢਹਿ ਗਏ, ਕਿਸੇ ਦੀ ਬੱਕਰੀ ਮਰ ਗਈ, ਕਿਸੇ ਦਾ ਬੋਰ ਬਹਿ ਗਿਆ, ਕਿਸੇ ਦਾ ਫਰਿੱਜ ਸੜ ਗਿਆ। ਸੋ ਹਾਲ ਤਾਂ ਬਹੁਤ ਮਾੜੇ ਹੈ ਮਿੱਤਰੋ, ਪਰ ਇਹਦੀ ਲੜਾਈ ਉਹ ਤਾਂ ਲੜਾਂਗੇ। ਹਜੇ ਤਾਂ ਕਰਕੇ ਨਹੀਂ ਅਗਲਾ ਕਹਿੰਦਾ ਜੀ ਹੜ੍ਹ ਪੀੜਤ ਹੈ, ਉਧਰੋਂ ਕਾਂਗਰਸ ਵਾਲੇ ਆਪਦੇ ਧਰਨਿਆਂ ਤੇ ਬਹਿ ਗਏ ਐ। ਦਿੱਲੀ ਦੇ ਨੋਰਮਸ ਇਹ ਆ ਵੀ 6700 ਰੁਪਏ ਤੋਂ ਵੱਧ ਕਿੱਲੇ ਦਾ ਦੇਣਾ ਹੀ ਨਹੀਂ ਹੈ। ਜੇ ਸਾਨੂੰ 6700 6800 ਮਿਲਦਾ, ਕੀ ਫਾਇਦਾ? 50,000 ਦਾ ਤਾਂ ਝੋਨਾ ਮਰ ਗਿਆ, 15,000 ਹੋਰ ਤੇ ਲਵਾਈ ਤੇ ਬਿਜਾਈ ਮਰ ਗਈ, 65,000 ਰੁਪਿਆ, 65-70,000 ਤਾਂ ਲਾਈ ਬੈਠੇ ਆ, ਕਣਕ ਬੀਜੀ ਨਹੀਂ ਜਾਣੀ, ਪਤਾ ਨਹੀਂ ਬੀਜੀ, ਫਿਰ ਉਹਦੇ ਚੋਂ ਮਿੱਟੀ ਚੱਕਣੀ ਹੈ।
ਇਹ ਇਹਨਾਂ ਦੀ ਤਾਂ ਹੈ ਹੀ ਨਹੀਂ ਆ ਇਹ।
ਵੜਿੰਗ ਸਾਹਿਬ, ਕੀ ਲੱਗਦਾ ਕਿ ਡਿਜ਼ਾਸਟਰ ਜਿਹੜਾ ਮੈਨ, ਕਿਉਂਕਿ ਕਈ ਖਦਸ਼ੇ ਜਤਾਏ ਜਾ ਰਹੇ ਨੇ ਕਿ ਡਿਜ਼ਾਸਟਰ ਮੈਨ ਮੇਡ ਡਿਜ਼ਾਸਟਰ ਹੈ।
ਆ ਦੇਖੋ ਪਾਣੀ ਦੀ ਸਪੀਡ ਦੇਖੋ।
100% it's a man made disaster. ਕਈ ਖਦਸ਼ੇ ਕੀ ਹੈ? ਤੁਸੀਂ ਹਾਲਾਤ ਤਾਂ ਵੇਖੋ।
ਇਸ ਤਰ੍ਹਾਂ ਕਦੇ ਹੋਇਆ ਹੀ ਨਹੀਂ ਸੀ।
ਅੱਛਾ।
ਜੇ ਇਹੀ ਦਰਿਆ ਖਾਲੇ ਹੁੰਦੇ, ਜੇ ਇਹੀ ਮਾਈਨਿੰਗ ਨਾ ਹੁੰਦੀ, ਦਰਿਆ ਦੀ ਥਾਂ ਤੇ ਵਗਦਾ, ਆਹ ਹਾਲਾਤ ਹੋਣੇ ਨਹੀਂ ਸੀ ਜੇ ਡਰੇਨਾਂ ਸਾਫ਼ ਹੁੰਦੀਆਂ।
ਜੀ, ਇਲਜ਼ਾਮ ਮੁੰਡੀਆਂ ਸਾਹਿਬ ਤੇ ਵੀ ਲੱਗੇ ਨੇ ਕਿ ਮੁੰਡੀਆਂ ਸਾਹਿਬ ਵੱਲੋਂ ਮਾਈਨਿੰਗ ਜਿਹੜਾ ਕੰਟਰੋਲ ਨਹੀਂ ਕੀਤੀ ਗਈ, ਸ਼ਾਇਦ ਉਸ ਦਾ ਨਤੀਜਾ ਇਸ ਪਿੰਡਾਂ ਦੇ ਹਾਲਾਤ ਬਣੇ।
ਨਹੀਂ, ਮੁੰਡੀਆਂ ਸਾਹਿਬ ਤੇ ਨਹੀਂ, ਜਿਹੜਾ ਬੰਦਾ ਇੱਥੋਂ ਦਾ ਐਮਐਲਏ ਬਣਦਾ ਹੈ ਤੇ ਜਦੋਂ ਮੰਤਰੀ ਬਣਦਾ ਹੈ, ਉਹਦੇ ਤੇ ਇਲਜ਼ਾਮ ਸੁਭਾਵਿਕ ਹੀ ਹੈ, ਭਾਵੇਂ ਉਹਨੂੰ ਇਹ ਲੱਗਦਾ ਹੋਵੇ ਮੈਂ ਨਹੀਂ ਕਰ ਰਿਹਾ, 100%, ਕਿਉਂਕਿ ਉਹ ਉੱਥੋਂ ਦਾ ਮੰਤਰੀ ਹੈ। ਜੇ ਉਹਨੂੰ ਪਤਾ ਨਹੀਂ ਲੱਗ ਰਿਹਾ ਤਾਂ ਤਾਂ ਵੀ ਉਹਦਾ ਕਸੂਰ ਹੈ, ਤੇ ਜੇ ਚੱਲ ਰਹੀ ਹੈ ਤਾਂ ਫੇਰ ਉਹਦਾ ਕਸੂਰ ਹੈਗਾ ਹੀ ਹੈਗਾ। ਕਹਿਣ ਦਾ ਮਤਲਬ ਇਹ ਹੈ, ਮਾਈਨਿੰਗ ਹੋ ਰਹੀ ਹੈ, ਮੈਂ ਗਿੱਦੜਬਾਹਾ ਦਾ ਉੱਥੇ ਐਮਐਲਏ ਹਾਂ, ਕਾਂਗਰਸ ਦਾ ਐਮਐਲਏ ਹੋਵਾਂ, ਮੇਰੇ ਮਾਈਨਿੰਗ ਹੋ ਰਹੀ ਹੋਵੇ ਤੇ ਮੈਂ ਕਹਾਂ ਮੈਨੂੰ ਪਤਾ ਹੀ ਨਹੀਂ, ਬੱਲੇ ਹੋ ਤੇਰੇ। ਉਹ ਭਾਈ, ਮੈਂ ਤਾਂ ਕਹਿ ਰਿਹਾ, ਇਹ ਚਿੱਟਾ ਸਿਉਣਾ ਇਹਨਾਂ ਨੂੰ ਲੱਗਦਾ ਇਹ ਇੱਥੇ ਹੀ ਨਿਕਲ ਜਾਣਾ ਯਾਰ। ਐਦਾਂ ਤੁਸੀਂ ਪਵਨ ਗੁਰੂ ਪਾਣੀ ਪਿਤਾ, ਇਹ ਅਸੀਂ ਜੇ ਧਰਤੀ ਨੂੰ ਇਸ ਤਰ੍ਹਾਂ ਐਨਵਾਇਰਮੈਂਟ ਹੀ ਖਰਾਬ ਕਰਾਂਗੇ ਤਾਂ ਕੰਮ ਖਰਾਬ ਹੋ ਜਾਣਾ। ਸਰ, ਇੱਥੇ ਕਿ ਉੱਥੇ?
ਰੇਤੇ ਦਾ ਇੱਕ ਗੇੜਾ ਵੀ ਨਹੀਂ ਲਾਇਆ, ਸਾਡੀ 5 ਕਿੱਲੇ ਰੁੜ ਗਈ। ਵੜਿੰਗ ਸਾਹਿਬ, ਇੱਕ ਲਾਸਟ ਕੁਐਸਚਨ ਮੈਂ ਲਵਾਂਗਾ। ਤੁਹਾਨੂੰ ਨਹੀਂ ਲੱਗਦਾ ਕਿ ਜੇ ਇੱਥੇ ਆਰਸੀਸੀ ਬੰਨ, ਰਾਜਾ ਸਾਹਿਬ, ਜੇ ਇੱਥੇ ਆਰਸੀਸੀ ਬੰਨ ਬਣ ਜਾਣ ਤੇ ਕਿਤੇ ਨਾ ਕਿਤੇ ਪਿੰਡਾਂ ਨੂੰ ਪ੍ਰੋਟੈਕਟ ਕੀਤਾ ਜਾ ਸਕਦਾ ਕਾਫੀ ਹੱਦ ਤੱਕ?
100% ਪ੍ਰੋਟੈਕਟ ਕੀਤਾ ਜਾ ਸਕਦਾ ਹੈ। ਜੇ ਇਹੀ ਇੱਥੇ ਪੈਸੇ ਲੱਗਿਆ ਹੁੰਦੇ, ਜੋ ਡਾਕਟਰ ਸਾਹਿਬ ਕਹਿੰਦੇ ਸੀ ਵੀ ਇੱਥੇ ਪੱਥਰ ਪਾ ਕੇ ਪਹਿਲਾਂ ਹੀ ਨੋਚਾਂ ਬਣਾਈਆਂ ਹੁੰਦੀਆਂ ਤੇ ਅੱਜ ਇਹ ਹਾਲਾਤ ਹੋਣੇ ਨਹੀਂ ਸੀ। ਇਹਨਾਂ ਕੋਲ ਤਾਂ ਗੱਟੇ ਹੈ ਨਹੀਂ ਸੀ, ਗੱਟੇ ਹੈ ਨਹੀਂ ਸੀ ਤਾਂ ਤਾਰ ਹੈ ਨਹੀਂ ਸੀ, ਤਾਰ ਹੈ ਨਹੀਂ ਸੀ ਤਾਂ ਇਹਨਾਂ ਕੋਲੇ ਮਿੱਟੀ ਹੈ ਨਹੀਂ ਸੀ। ਸਰਕਾਰ ਦਾ ਜੇ ਡਾਕਟਰ ਸਾਹਿਬ ਆ ਕੇ ਇੱਥੇ ਰੌਲਾ ਪਾ ਕੇ ਗਾਲਾਂ ਨਾ ਕੱਢਦੇ, ਹਾਲਾਂਕਿ ਇਹਨਾਂ ਨੇ ਕਦੇ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਨਹੀਂ ਕੀਤਾ ਅਫਸਰਸ਼ਾਹੀ ਨੂੰ, ਪਰ ਕਈ ਵਾਰੀ ਗੁੱਸੇ 'ਚ ਕਰਨਾ ਪੈਂਦਾ ਹੈ ਕਿ ਅੱਜ ਆਹ ਕੁਝ ਨਹੀਂ ਹੋਣਾ ਸੀ ਜਿਹੜਾ ਚੱਲ ਰਿਹਾ ਹੈ। ਇੱਥੇ ਤਾਂ ਇੱਕ ਮਸ਼ੀਨ ਨਹੀਂ ਸੀ। ਇਹ ਸਰਕਾਰ ਮੁਕੰਮਲ ਤੌਰ ਤੇ ਫੇਲ ਹੋ ਗਈ ਹੈ।
ਇੱਕ ਹੋਰ
ਪੰਜਾਬ ਸਰਕਾਰ ਦੇ ਪੱਲੇ ਕੱਖ ਨਹੀਂ, ਮੁੱਖ ਮੰਤਰੀ ਸਾਹਿਬ ਮੁਕੰਮਲ ਫੇਲ ਹੋ ਗਿਆ ਹੈ।
ਜੀ, ਜਦੋਂ ਫਲੱਡਸ ਦੀ ਪ੍ਰੈਪਰੇਸ਼ਨ ਵਾਸਤੇ ਫਰਵਰੀ ਦੇ ਵਿੱਚ ਮੀਟਿੰਗਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਸ ਦੌਰਾਨ ਮੌਜੂਦਾ ਸਰਕਾਰ ਪਾਰਟੀ ਉੱਥੇ ਬਿਜ਼ੀ ਰਹੀ ਦਿੱਲੀ।
ਉਹ ਭਾਈ ਭਾਈ, ਉਹ ਤਾਂ ਜੂਨ ਦੇ ਵਿੱਚ ਕੀਤੀ ਇਹ ਪਹਿਲਾਂ ਕਰਨੀ ਚਾਹੀਦੀ ਸੀ, ਜੂਨ 'ਚ ਇਹ ਕੀਤੀ ਤੇ ਗਾਂਹ ਹੁਣ ਫਲੱਡ ਆ ਗਿਆ।
ਜੀ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਹਾਲਾਤ ਇਹ ਬਣਨ ਵਾਲੇ। ਸੋ ਬੜੇ ਮਾੜੇ ਹਾਲਾਤ ਹੈ। ਮੈਂ ਹਾਂ ਕਿਹਨੂੰ? ਨਹੀਂ, ਨਹੀਂ, ਇੱਧਰ ਆਓ ਯਾਰ, ਥੱਲੇ ਆਓ।
ਕੋਈ ਡਿੱਗ ਨਾ ਜਾਵੇ।
ਕੋਈ ਗੱਲ ਨਹੀਂ, ਪਾਣੀ ਘੱਟ ਆ ਜੀ ਹੁਣ।
ਥੱਲੇ ਆ ਜਾਓ ਬਈ, ਨਿਊਜ਼ 18 ਵਾਲੇ। ਇੱਧਰ ਆ ਯਾਰ ਤੂੰ, ਕਮਾਲ।
ਤੁਸੀਂ ਪੈਸੇ ਦਿੱਤੇ ਤਾਂ ਘਟ ਗਿਆ।
ਘਟ ਗਿਆ, ਘਟ ਗਿਆ।
ਅੱਛਾ ਬਈ, ਕੌਣ ਹੈ ਪਿੰਡ ਵਾਲੇ ਸਾਰੇ?
ਸਰਪੰਚ ਸਾਹਿਬ ਜੀ ਸਾਡੇ ਆ ਸਰਪੰਚ।
ਸਾਰੇ ਪਿੰਡ ਦੇ ਹੀ ਖੜੇ ਨੇ।
ਪਰ ਮੌਜੂਦਾ ਸਰਪੰਚ ਇਹ।
ਭਾਈ, ਮੇਰੀ ਬੇਨਤੀ ਹੈ, ਡਾਕਟਰ ਸਾਹਿਬ ਦਾ ਤੇ ਬਾਜਵਾ ਸਾਹਿਬ ਦਾ ਹੁਕਮ ਹੋਇਆ ਸੀ ਤੇ ਅਸੀਂ ਆਉਣਾ ਸੀ। ਅਸੀਂ ਭਰਾਵਾ ਸਾਰੇ ਪੰਜਾਬ 'ਚ ਜਾ ਰਹੇ ਹਾਂ। ਲੋਕ ਸੁਣੋ,
ਗੱਲ ਸੁਣ ਲਿਆ ਕਰੋ ਯਾਰ।
ਲੋਕਾਂ ਦੇ ਕਈ ਵਾਰੀ ਸਾਨੂੰ ਸਵਾਲ ਵੀ ਉੱਠਦੇ ਐ। ਕਈ ਵਾਰੀ ਕੋਈ ਬੰਦਾ ਖੜਾ ਪੁੱਛ ਲੈਂਦਾ ਵੀ ਭਾਈ ਉਹ ਤੁਸੀਂ ਕੀ ਕਰਦੇ ਹੋ? ਹਾਲਾਂਕਿ ਪੂਰੇ ਪੰਜਾਬ ਦੇ ਵਿੱਚੋਂ ਆ ਬਾਈ ਮਗਰਲੇ ਨੂੰ ਚੁੱਪ ਕਰਾਓ।
ਮੇਜਰ ਯਾਰ ਚੁੱਪ ਕਰ ਜਾ, ਜਾਂ ਮੇਜਰ ਅੱਗੇ ਆ ਜਾ, ਅੱਗੇ ਆ ਜਾ ਮੇਜਰ। ਸਾਨੂੰ ਇਹ ਸਵਾਲ ਕਰਦੇ ਐ ਵੀ ਭਾਈ ਤੁਸੀਂ ਸਾਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਕਿਹਾ ਹੈ, ਕਣਕ ਦੀ ਬਿਜਾਈ ਤੱਕ ਕਾਂਗਰਸ ਦਾ ਵਰਕਰ, ਜੇ ਇੱਥੇ ਕਿਸੇ ਕੋਲ ਟਰੈਕਟਰ ਨਹੀਂ ਹੋਊਗਾ ਤਾਂ ਅਸੀਂ ਨਾਲ ਵਾਲਾ ਹਲਕਾ ਡਿਊਟੀ ਲਾਵਾਂਗੇ। 50 ਟਰੈਕਟਰਾਂ 'ਚ ਤੇਲ ਪਵਾ ਕੇ, ਤਵੀਆਂ ਹਲ ਤੇ ਕਿਰਾਏ ਲੈ ਕੇ ਜਿਹੜੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਦੀ ਮਦਦ ਕਰਨ ਅਸੀਂ ਪਹੁੰਚਾਂਗੇ। ਕਣਕ ਦੀ ਬਿਜਾਈ ਤੱਕ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜੇਗੀ। ਮੈਂ ਪੂਰਾ ਪੰਜਾਬ ਘੁੰਮ ਰਿਹਾ। ਸਾਡੇ ਬਘੇਲ ਸਾਹਿਬ ਵੀ ਆਏ ਸੀ, ਰਾਹੁਲ ਗਾਂਧੀ ਨੇ ਸਾਡੀ ਡਿਊਟੀ ਲਾਈ ਹੈ। ਹੁਣ ਜਿੱਥੇ ਜਾਈਦਾ ਕੋਈ ਨਾ ਕੋਈ ਪੁੱਛਦਾ ਵੀ ਭਾਈ ਤੁਸੀਂ ਕੁਝ ਕਰ ਰਹੇ ਹੋ। ਹੁਣ ਨਾ ਤਾਂ ਸਾਡੀ ਬਾਈ ਸਰਕਾਰ ਉੱਤੇ ਹੈ ਤੇ ਨਾ ਬਾਈ ਸਾਡੀ ਸਰਕਾਰ ਥੱਲੇ ਹੈ। ਸਾਡੇ ਕੋਲੇ ਤਾਂ ਆਪਦੇ ਕੋਲੇ ਤਿਲ ਫੁੱਲ ਭੇਟਾ ਸੇਵਾ ਹੈ ਜਾਂ ਆਪਦੀ ਕੋਈ ਤਨਖਾਹ ਹੈ, ਪਰ ਤਨਖਾਹ ਤਾਂ ਇੱਕ ਥਾਂ ਤੇ ਹੀ ਵੰਡੀ ਜਾਂਦੀ ਹੈ, ਦੂਜੇ ਥਾਂ ਤੇ ਕੀ ਕਰੀਏ? ਸੋ ਜੋ ਤਿਲ ਫੁੱਲ ਭੇਟਾ ਸੇਵਾ ਮਦਦ, ਕੋਈ ਤੇਲ ਦੀ, ਕੋਈ ਡਰਮ ਦੀ, ਅਸੀਂ ਸਭ ਨੂੰ ਕਿਹਾ ਹੈ। ਲੋਕਾਂ ਨੂੰ ਅਪੀਲ ਕਰਦੇ ਆ, ਸਾਡੇ ਕਾਂਗਰਸੀ ਭੇਜ ਰਹੇ ਆ, ਕਿਤੇ ਰਾਸ਼ਨ ਭੇਜ ਰਹੇ ਆ, ਕਿਸੇ ਚਾਰਾ ਭੇਜ ਰਿਹਾ, ਕਿਸੇ ਆ ਥੋੜੀ ਤਾਰ ਮੈਂ ਦੇ ਕੇ ਆਇਆ 3-4 ਲੱਖ ਰੁਪਏ ਦੀ ਉੱਥੇ ਜੀਰੇ। ਸੋ ਹੌਲੀ ਹੌਲੀ ਜਿੱਥੇ ਸਾਥੋਂ ਜੋ ਸਰਦਾ ਉਹ ਕਰਦੇ ਆ। ਸੋ ਇੱਥੇ ਵੀ ਆਏ ਆ, ਜਿੱਥੇ ਜਾਂਦੇ ਆ ਕੁਝ ਨਾ ਕੁਝ ਤਿਲ ਫੁੱਲ ਭੇਟਾ ਸਾਡੇ ਅੰਨੀਓ। ਵੈਸੇ ਤਾਂ ਅਸੀਂ ਲੜਾਈ ਤੁਹਾਡੀ ਐਡਮਿਨਿਸਟ੍ਰੇਸ਼ਨ ਨਾਲ ਵੀ ਲੜਾਂਗੇ ਤੇ ਜਦੋਂ ਸਮਾਂ ਆ ਗਿਆ ਧਰਨਾ ਲਾ ਕੇ ਤੁਹਾਡੇ ਨੂੰ ਮੁਆਵਜ਼ਾ ਵੀ ਹਰ ਚੀਜ਼ ਦਾ ਦਵਾਵਾਂਗੇ। ਪਰ ਇਹ ਅੱਜ ਦੀ ਰਾਸ਼ੀ ਅਸੀਂ ਡਾਕਟਰ ਅਮਰ ਸਿੰਘ ਜੀ ਨਾਲ ਸਲਾਹ ਕਰਕੇ ਤੇ ਬਾਜਵਾ ਸਾਹਿਬ ਨੇ ਅਸੀਂ ਸਾਡੇ ਵੱਲੋਂ ਤਿੰਨਾਂ ਨੂੰ ਪਾਈ ਹੈ, 2,20,000 ਰੁਪਈਆ ਹੈ। ਲਓ ਡਾਕਟਰ ਸਾਹਿਬ, ਲਓ ਲਓ ਡਾਕਟਰ ਸਾਹਿਬ, ਡਾਕਟਰ ਸਾਹਿਬ ਦਿਓ, ਫੜੋ ਫੜੋ ਫੜੋ। ਇਹ ਭਾਈ ਜਿੱਥੇ ਕੋਈ ਤੇਲ, ਪਾਣੀ, ਮਿੱਟੀ ਜੋ ਤੁਹਾਨੂੰ ਚੰਗਾ ਲੱਗਦਾ, ਤੁਹਾਨੂੰ ਲੱਗਦਾ ਵੀ ਕੋਈ ਕੁਛ ਕਰਨਾ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਇਹ ਸਾਡੀ ਸੇਵਾ ਹੈ। ਬਾਜਵਾ ਸਾਹਿਬ, ਅਮਰ ਸਿੰਘ ਜੀ ਤੇ ਮੈਂ, ਇਹ ਸਾਡੇ ਲਈ ਤਿਲ ਫੁੱਲ ਭੇਟਾ ਸੇਵਾ ਹੈ ਤੇ ਤੁਸੀਂ ਇਹਦਾ ਤੇਲ ਪਵਾਓ, ਪਾਣੀ ਪਵਾਓ, ਕੋਈ ਚੀਜ਼ ਠੀਕ ਕਰਾਓ, ਕੋਈ ਬੰਨ ਮਾਰੋ।
ਬੋਲੇ ਸੋ ਨਿਹਾਲ।
50 ਲੱਖ ਰੁਪਇਆ
ਪਰਸੋਂ ਆਏ ਸੀ ਐਮਪੀ ਦਾ 50 ਲੱਖ ਰੁਪਏ ਕਹਿ ਗਏ ਜੀ।
ਅੱਛਾ, ਦੂਜੀ ਗੱਲ।
2 ਲੱਖ ਰੁਪਇਆ ਸਾਡੇ ਪੰਜਾਬ ਪ੍ਰਧਾਨ ਜੀ ਨੇ ਦਿੱਤਾ ਜੀ ਕਾਂਗਰਸ ਪਾਰਟੀ ਵੱਲੋਂ, 2,20,000 ਰੁਪਇਆ।
ਅੱਛਾ, ਅੱਗੇ ਸੁਣ ਲਾ।
ਅੱਛਾ ਜੀ।
ਡਾਕਟਰ ਸਾਹਿਬ ਤੇ ਬਾਜਵਾ ਸਾਹਿਬ ਜੋ ਕਹਿ ਦੇਣਗੇ, 5-10 ਲੱਖ ਰੁਪਇਆ ਹੋਰ ਮੈਂ ਵੀ ਭੇਜ ਦੂੰਗਾ।
ਹਾਂਜੀ, ਹਾਂਜੀ।
ਬੋਲੇ ਸੋ ਨਿਹਾਲ।
ਵਿਕਰਮ ਬਾਜਵਾ ਵਿਕਰਮ
ਜਿੰਦਾਬਾਦ!
ਡਾਕਟਰ ਸਾਹਿਬ, ਕੋਈ ਜਿੰਦਾਬਾਦ ਨਹੀਂ ਅੱਜ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਡਾਕਟਰ ਸਾਹਿਬ, ਚਲੋ ਡਾਕਟਰ ਸਾਹਿਬ।
ਮੈਂ ਇਹਨਾਂ ਨੂੰ ਪੁੱਛਣਾ ਮਾੜਾ ਜਿਹਾ।
ਐਮਪੀ ਸਾਹਿਬ।
ਮੈਨੂੰ ਇਹ ਦੱਸੋ, ਇਹ ਦੱਸੋ।
20-25 ਫੁੱਟ ਦੇ ਨੇੜੇ ਤੇੜੇ ਹੈਗਾ।
ਮੈਨੂੰ ਇਹ ਦੱਸੋ, ਦੂਸਰਾ ਇਹਦਾ ਲੈਵਲ ਕਿੰਨਾ ਕੁ ਘਟਿਆ ਪਾਣੀ ਦਾ?
ਪਾਣੀ ਜੀ ਰਾਤ ਦਾ ਮੈਂ 10,000 ਕਿਊਸੈਕ ਘਟਾਇਆ ਸੀ, ਇੱਥੇ 1.5 ਫੁੱਟ ਹੋਰ ਘਟ ਗਿਆ। ਪਾਣੀ ਘਟੀ ਜਾਊ, ਦੇਖੋ ਸਾਹਮਣੇ ਆਪਾਂ ਨੂੰ ਉਦੋਂ ਦਿਖਦਾ ਨਹੀਂ ਸੀ, ਸਾਰੇ ਨੰਗਾ ਨੰਗਾ ਹੋ ਗਿਆ।
ਉੱਥੇ ਤੱਕ ਝੋਨਾ ਬੀਜਿਆ ਹੋਇਆ ਜੀ।
ਆਪਾਂ ਉੱਥੋਂ ਤੱਕ
ਉੱਥੇ ਗਏ ਆ ਜੀ ਆਪਾਂ।
ਮੈਂ ਉਧਰ ਗਿਆ ਹੋਇਆ।
ਉਹ ਕਿਵੇਂ ਗਏ?
ਉਹ ਉਦੋਂ ਕੁਝ ਹੈ ਨਹੀਂ ਸੀ, ਦਰਿਆ ਦਾ ਹੌਲੀ
ਪੈਦਲ ਗਏ ਉੱਥੇ।
ਲੈ।
ਰਾਜਾ ਜੀ, ਇਹਨਾਂ ਨੇ ਤਿੰਨ ਗੇੜੇ ਮਾਰੇ, ਤਿੰਨ।
ਆ ਰਿਹਾ ਜਿੱਦਾਂ ਦਾ ਗਿਰਦਾ ਕਰਦਾ ਪਿੱਛੇ ਨੂੰ।
ਇਹਨਾਂ ਨੇ ਜਿਹੜਾ ਡਰਾਇਆ ਨਾ, ਕੰਮ ਫੇਰ ਚੱਲਿਆ।
ਇਹ ਸਾਡੇ ਐਮਪੀ ਸਾਹਿਬ ਆ ਜੀ।
ਚਲੋ ਕੋਈ
ਚਲੋ ਬਾਈ, ਅੱਗੇ ਚੱਲ ਵੜੋ ਵੀਰੇ ਥੋੜਾ। ਜਾਇਜ਼ਾ ਲੈਣ ਪਹੁੰਚੇ ਸੀਗੇ ਕੀ?
ਸਾਰੇ ਜਾਣੇ ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ।
ਬਾਈ ਜੀ, ਪਿੱਛੇ ਪਿੱਛੇ।
ਥੱਲੇ ਕਰੋ ਯਾਰ। ਡਾਕਟਰ ਸਾਹਿਬ, ਇੱਧਰ ਆਓ ਥੋੜਾ ਜਿਹਾ ਥੱਲੇ।
ਥੱਲੇ ਕਰ ਲਓ ਯਾਰ, ਪਿੱਛੇ ਹੋ ਜਾਓ ਨਾ ਯਾਰ, ਇੱਥੇ ਹੁਣ ਜਗ੍ਹਾ ਹੈਗੀ ਹੈ।
ਥੋੜਾ ਥੱਲੇ ਭੈੜਾ ਲੱਗਦਾ ਨਾ ਇਹ। That is ਮੈਂ ਉੱਚੀ ਬੋਲਾਂਗਾ।
ਥੋੜਾ ਜਿਹਾ ਨੀਵਾਂ ਕਰ ਲਓ।
ਦੇਖੋ ਜੀ, ਅੱਜ ਮੈਂ ਸਸਰਾਲੀ ਇੱਥੇ ਬੰਨ੍ਹ ਤੇ ਪਹੁੰਚਿਆ ਪਿੰਡ ਵਿਖੇ। ਡਾਕਟਰ ਅਮਰ ਸਿੰਘ ਜੀ ਆਲਰੇਡੀ ਇੱਥੇ ਚਾਰ ਵਾਰੀ ਚੱਕਰ ਮਾਰ ਕੇ ਆ ਜਿਹੜਾ ਚੱਲ ਰਿਹਾ ਕੰਮ, ਇਹ ਡਾਕਟਰ ਅਮਰ ਸਿੰਘ ਜੀ ਦੀ ਬਦੌਲਤ ਹੈ। ਇਹਨਾਂ ਨੇ ਜਦੋਂ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਕਿ ਮੈਂ ਤੁਹਾਡੇ ਤੇ ਪਰਚਾ ਦਰਜ ਕਰਾਉਂਗਾ ਜੋ ਤੁਸੀਂ ਕੀਤਾ ਹੈ। ਸੋ ਮੈਂ ਡਾਕਟਰ ਸਾਹਿਬ ਚੌਥੀ ਵਾਰੀ, ਪੰਜਵੀਂ ਵਾਰੀ ਅੱਜ ਇੱਥੇ ਆਏ ਹੈ। ਬਾਜਵਾ ਜੀ ਸਾਡੇ ਨੌਜਵਾਨ ਆਗੂ ਇੱਥੇ ਹੀ ਰਹਿ ਰਹੇ ਹੈ ਲੋਕਾਂ ਦੇ ਨਾਲ, ਤੇ ਸਾਰੇ ਪਿੰਡ ਦੇ ਪਤਵੰਤੇ ਆਗੂ ਸਾਹਿਬਾਨ। ਅੱਜ ਅਸੀਂ ਇੱਥੇ ਜਾਇਜ਼ਾ ਲਿਆ ਔਰ ਡਾਕਟਰ ਸਾਹਿਬ ਨੇ ਜਿਸ ਪ੍ਰਕਾਰ ਬਾਜਵਾ ਸਾਹਿਬ ਨੇ ਦੱਸਿਆ ਕਿ ਪੂਰੇ ਦਾ ਪੂਰਾ ਦਰਿਆ ਮੁੜ ਗਿਆ ਭਾਈ ਦੂਜੇ ਪਾਸੇ, ਇਹ ਮੈਨੂੰ ਪਤਾ ਨਹੀਂ ਸੀਗਾ। ਉਹ ਇਸ ਕਰਕੇ ਮੁੜਿਆ ਕਿ ਸਾਹਮਣੇ ਬਹੁਤ ਡੂੰਘੀ ਮਾਈਨਿੰਗ ਹੁੰਦੀ ਸੀ, ਦਰਿਆ ਉਧਰ ਦੀ ਵਗਦਾ ਸੀ। ਉਹ ਮਾਈਨਿੰਗ ਦੇ ਕਾਰਨ ਦਰਿਆ ਨੇ ਆਪਦਾ ਮੂੰਹ ਮੋੜ ਲਿਆ ਤੇ ਇਸ ਕਰਕੇ ਸਾਡਾ ਇਸ ਨਗਰ ਦੇ 300-400 ਏਕੜ ਦਾ ਤਬਾਹੀ ਮਚ ਗਈ ਹੈ। ਸੋ ਇਹ ਬਹੁਤ ਵੱਡਾ ਮੈਂ ਸਮਝਦਾ ਹਾਂ ਕਿ ਘਟਨਾਕ੍ਰਮ ਹੈ ਔਰ ਇਹ ਮੈਨ ਮੇਡ ਇਸ ਕਰਕੇ ਕਹਿੰਦੇ ਆ, ਕੁਦਰਤੀ ਆਫਤ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈ ਜਾਂ ਉਹਨਾਂ ਦੇ ਮੰਤਰੀ, ਐਮਐਲਏ ਸਾਹਿਬਾਨ ਆ, ਉਹਨਾਂ ਵੱਲੋਂ ਦਿੱਤਾ ਗਿਆ ਇਸ ਇਲਾਕੇ ਨੂੰ ਤੋਹਫਾ ਹੈ।
ਉਸ ਤੋਹਫੇ ਦੇ ਕਰਕੇ ਅੱਜ ਅਸੀਂ ਸਾਰੇ ਜਿਹੜੇ ਬੰਦੇ ਆ ਇੱਥੇ ਖੜੇ ਆ। ਜੇ ਇਹ ਮਾਈਨਿੰਗ ਨਾ ਹੁੰਦੀ ਤੇ ਜੇ ਸਰਕਾਰਾਂ ਮੌਕੇ ਤੇ ਵਿਚਾਰ ਕਰਦੀਆਂ ਤੇ ਅੱਜ ਦਰਿਆ ਨੇ ਆਪਦਾ ਮੂੰਹ ਜਿਹੜਾ ਹੈ ਇੱਧਰ ਨਹੀਂ ਮੋੜਨਾ ਸੀ, ਇਹ ਨੁਕਸਾਨ ਨਹੀਂ ਹੋਣਾ ਸੀ। ਸੋ ਜਿਸ ਪ੍ਰਕਾਰ ਦੀ ਮਦਦ ਹੋਣੀ ਚਾਹੀਦੀ ਸੀ, ਸਰਕਾਰ ਸੁੱਤੀ ਪਈ ਨੂੰ ਜਗਾਉਣ ਦਾ ਕੰਮ ਚੀਕਾਂ ਮਾਰ-ਮਾਰ ਕੇ ਬਾਜਵਾ ਸਾਹਿਬ ਤੇ ਖਾਸ ਕਰਕੇ ਡਾਕਟਰ ਅਮਰ ਸਿੰਘ ਜੀ ਨੇ ਰੌਲਾ ਪਾ ਕੇ ਕੀਤਾ। ਇੱਥੇ ਇੱਕ ਬੰਦਾ ਨਹੀਂ ਆਇਆ ਸੀ। ਡਾਕਟਰ ਸਾਹਿਬ ਦੱਸਦੇ ਵੀ ਮੈਂ ਤੁਰ ਕੇ ਆ ਦਰਿਆ, ਆ ਜਿਹੜਾ ਪਾਣੀ ਵਗਦਾ, ਉਧਰਲੇ ਪਾਸੇ ਖੜਾ ਹੁੰਦਾ ਸੀ, ਉੱਥੋਂ ਹੁਣ ਇੱਥੇ ਆ ਗਿਆ। ਸੋ ਬਹੁਤ ਮਾੜੇ ਹਾਲਾਤ ਹੈ। ਸਰਕਾਰਾਂ ਵੱਲੋਂ ਜੋ ਬਣਦੇ ਇੰਤਜ਼ਾਮਾਤ ਕਰਨੇ ਚਾਹੀਦੇ ਸਨ, ਉਹ ਨਹੀਂ ਕੀਤੇ। ਸੋ ਜੋ ਸਾਡੇ ਤੋਂ, ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਚੱਕਰ ਲਾ ਰਹੇ ਹਾਂ, ਜੋ ਤਿਲ ਫੁੱਲ ਭੇਟਾ ਸੇਵਾ ਕਾਂਗਰਸ ਪਾਰਟੀ, ਕਿਉਂਕਿ ਨਾ ਅਸੀਂ ਉੱਪਰਲੀ ਸਰਕਾਰ 'ਚ ਆ, ਨਾ ਨੀਚੇ, ਉਹ ਅਸੀਂ ਕਰ ਰਹੇ ਹਾਂ। ਨਾਲ ਹੀ ਨਾਲ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ 1600 ਕਰੋੜ ਰੁਪਏ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਨਾ। 12,500 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਦਾ ਤੁਸੀਂ ਕਹਿੰਦੇ ਹੋ, ਉਹ ਕਿਤੇ ਦਿਖਦਾ ਨਹੀਂ ਹੈ, ਉਹ ਹੈ ਹੀ ਨਹੀਂ ਹੈ, ਪੈਸਾ ਹੀ ਨਹੀਂ ਹੈ। ਸੋ ਬੇਵਕੂਫ ਬਣਾਓ ਨਾ। ਲੋਕਾਂ ਦੇ ਘਰ ਢਹਿ ਗਏ, ਜ਼ਮੀਨਾਂ ਰੁੜ੍ਹ ਗਈਆਂ, ਫਸਲਾਂ ਰੁੜ੍ਹ ਗਈਆਂ, ਕੋਠੇ ਰੁੜ੍ਹ ਗਏ, ਪਸ਼ੂ ਰੁੜ੍ਹ ਗਏ, ਲੋਕਾਂ ਦਾ ਕਾਰੋਬਾਰ ਠੱਪ ਪਿਆ, ਮਜ਼ਦੂਰ ਵਿਚਾਰਾ ਦਿਹਾੜੀ ਨਹੀਂ ਕੋਈ ਲੈ ਕੇ ਜਾਂਦਾ, ਉਹਦਾ ਚੁੱਲ੍ਹਾ ਨਹੀਂ ਤਪ ਰਿਹਾ। ਸੋ ਬਹੁਤ ਮਾੜੇ ਹਾਲਾਤ ਅੱਜ ਹੈਗੇ ਆ। ਅਸੀਂ ਜੋ ਤਿਲ ਫੁੱਲ ਭੇਟਾ ਸਾਡੇ ਕੋਲੇ ਜੇ ਕੋਟੇ ਚੋਂ ਵੀ ਹੁੰਦਾ, ਉਹ ਵੀ ਮੈਨੂੰ ਲੱਗਦਾ ਡਾਕਟਰ ਸਾਹਿਬ ਨੇ ਸਾਰਾ ਕੰਮ ਮੋਗਾ ਖੋਲ੍ਹਤਾ ਵੀ ਜੋ ਲੈਣਾ ਭਾਈ ਲੈ ਲਓ ਇਸ ਇਲਾਕੇ ਵਾਸਤੇ। ਤੇ ਮੈਂ ਵੀ ਡਾਕਟਰ ਸਾਹਿਬ ਨੂੰ ਇਹ ਵਿਸ਼ਵਾਸ ਦਵਾਇਆ ਹੈ ਕਿ ਮੇਰੇ ਜੁੰਮੇ ਹੋਰ ਵੀ ਤੁਸੀਂ 10-20 ਲੱਖ ਰੁਪਇਆ ਲਾਓਗੇ ਤਾਂ ਉਹਦੇ ਵਾਸਤੇ ਤਿਆਰ ਹੈ। ਕਾਂਗਰਸ ਪਾਰਟੀ ਨੇ ਇੱਕ ਪ੍ਰਣ ਕੀਤਾ ਹੈ ਕਿ ਜਦ ਤੱਕ ਅਸੀਂ ਮਾਰਜਨਲ ਇਹ ਛੋਟੇ ਕਿਸਾਨਾਂ ਦੀ ਜ਼ਮੀਨ ਠੀਕ ਕਰਕੇ, ਮਿੱਟੀ ਚੁਕਾ ਕੇ, ਵਾਹ ਕੇ ਇੱਥੇ ਕਣਕ ਨਹੀਂ ਬਿਜਾ ਦਿੰਦੇ, ਓਨਾ ਚਿਕਰ ਅਸੀਂ ਪੂਰੇ ਪੰਜਾਬ 'ਚ ਦਮ ਨਹੀਂ ਲਾਂਗੇ। ਬਾਹਰਲੇ ਜ਼ਿਲ੍ਹਿਆਂ ਦੇ, ਸਾਡੇ ਬਾਹਰਲੇ ਹਲਕਿਆਂ ਦੇ ਲੋਕਾਂ ਨੂੰ ਡਿਊਟੀ ਲਾਤੀ ਹੈ। ਜਦੋਂ ਪਾਣੀ ਥੱਲੇ ਜਾਣਾ ਹੈ, ਕਿਉਂਕਿ ਉਸ ਤੋਂ ਬਾਅਦ ਸਾਡੀ ਲੋੜ ਪੈਣੀ ਹੈ, ਲੋਕਾਂ ਨੂੰ ਲੋੜ ਪੈਣੀ ਹੈ, ਪਾਣੀ ਥੱਲੇ ਤੋਂ ਬਾਅਦ ਫੇਰ ਜ਼ਮੀਨ ਨੂੰ ਸਵਾਰਨ ਦਾ ਤੇ ਇਹਨੂੰ ਬੀਜਣ ਦਾ ਕੰਮ ਚੱਲਣਾ। ਉਸ ਵੇਲੇ ਤੱਕ ਕਾਂਗਰਸ ਪਾਰਟੀ ਦਾ ਹਰ ਵਰਕਰ ਐ ਡਟ ਕੇ ਖੜਿਆ ਰਹੇਗਾ। ਸੋ ਮੈਂ ਉਹਨਾਂ ਲੋਕਾਂ ਦਾ, ਸਮਾਜਿਕ ਸੰਸਥਾਵਾਂ ਦਾ, ਮੈਂ ਤਮਾਮ ਸਾਡੇ ਕਲਾਕਾਰਾਂ ਦਾ, ਤਮਾਮ ਸਾਡੇ ਖਿਡਾਰੀ ਭਰਾਵਾਂ ਦਾ, ਕਾਰ ਸੇਵਾ ਵਾਲੇ ਬਾਬਿਆਂ ਦਾ, ਐਨਜੀਓਜ਼ ਦਾ ਮੈਂ ਬੜਾ ਮਸ਼ਕੂਰ ਹੈ ਕਿ ਜੋ ਸਰਕਾਰਾਂ ਨਹੀਂ ਕਰ ਸਕੀਆਂ, ਉਹ ਸਾਡੀਆਂ ਸੰਸਥਾਵਾਂ ਨੇ, ਧਾਰਮਿਕ ਸਥਾਨਾਂ ਨੇ ਤੇ ਲੋਕਾਂ ਨੇ, ਪੰਜਾਬ ਦੇ ਉਹ ਜਿਹੜੇ ਅਣਖੀ ਔਰ ਗੈਰਤਮੰਦ ਲੋਕਾਂ ਨੇ ਅੱਜ ਪੰਜਾਬ ਦੇ ਨਾਲ ਉਹ ਖੜੇ ਨਜ਼ਰ ਆਏ ਤੇ ਉਹਨਾਂ ਨੇ ਇਸ ਆਫਤ ਤੋਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਉਹਦੇ 'ਚ ਆਪਣਾ ਸਹਿਯੋਗ ਦਿੱਤਾ ਹੈ। ਇਹੀ ਕਹਿਣਾ ਹੈ।
ਜੀ, ਪਹਿਲਾ ਸਵਾਲ, ਇਸ ਹੜ੍ਹਾਂ ਦੇ ਪਿੱਛੇ ਕਿਤੇ ਨਾ ਕਿਤੇ ਸਰਕਾਰ ਦੀ ਹੀ ਕਮੀ ਪੇਸ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉਹੀ ਜੇ ਉਹ ਚਾਹੁੰਦੇ ਤਾਂ ਇਸ ਹੜ੍ਹਾਂ ਨੂੰ ਰੋਕਿਆ ਜਾ ਸਕਦਾ ਸੀ।
ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, 100% ਅੱਜ ਪ੍ਰੈਸ ਕਾਨਫਰੰਸ ਅਸੀਂ ਕੀਤੀ ਹੈ। ਜਿਸ ਤਰੀਕੇ ਦੇ ਨਾਲ ਭਾਖੜਾ, ਰਾਵੀ, ਪੌਂਗ ਡੈਮ ਇਹਨੂੰ ਮੈਨੇਜ ਕਰਨਾ ਚਾਹੀਦਾ ਸੀ, ਉਹ ਪੰਜਾਬ ਦੀ ਸਰਕਾਰ ਕਰ ਨਹੀਂ ਸਕੀ। ਟੇਲਾਂ ਤੇ ਪਾਣੀ ਪਹੁੰਚਾਉਂਦੇ ਪਹੁੰਚਾਉਂਦੇ ਜਦੋਂ ਇਹ ਪਤਾ ਲੱਗ ਗਿਆ ਸੀ ਕਿ 105% ਬਾਰਿਸ਼ ਹੈ ਤੇ ਇਹਨਾਂ ਨੇ ਡੈਮ ਖਾਲੀ ਨਹੀਂ ਕੀਤੇ, ਔਰ ਇਹ ਸਾਰੇ ਦਾ ਸਾਰਾ ਕਸੂਰ ਰਾਵੀ ਨੂੰ ਤਾਂ ਜਿਹੜਾ ਮੈਨੇਜ ਹੀ ਪੰਜਾਬ ਸਰਕਾਰ ਕਰਦੀ ਹੈ, ਰਾਵੀ ਨੇ ਉਧਰ ਬਹੁਤ ਕਹਿਰ ਮਚਾਇਆ। ਇਵੇਂ ਬੀਬੀਐਮ ਭਾਖੜਾ ਬਿਆਸ, ਜਿਹੜਾ ਬਿਆਸ ਹੈ, ਉਹਨੇ ਬੜਾ ਤਬਾਹੀ ਮਚਾਈ। ਸੋ ਪੌਂਗ ਡੈਮ ਨੂੰ ਸੈਂਟਰ ਗਵਰਨਮੈਂਟ ਮੈਨੇਜ ਕਰਦੀ ਹੈ। ਸੋ ਮੇਰੇ ਕਹਿਣ ਦਾ ਮਤਲਬ, ਅਗਰ ਇਹਨਾਂ ਨੂੰ ਚੰਗੇ ਤਰੀਕੇ ਨਾਲ ਇਹਦੀ ਮੈਨੇਜਮੈਂਟ ਕੀਤੀ ਹੁੰਦੀ, ਪਾਣੀ ਵੇਲੇ ਸਿਰ ਛੱਡਿਆ ਹੁੰਦਾ, ਖਾਲੀ ਕੀਤੇ ਹੁੰਦੇ, ਤਾਂ ਇੰਨੀ ਤਬਾਹੀ ਨਹੀਂ ਹੋਣੀ ਸੀ। ਦੂਸਰੀ ਗੱਲ, ਅਗਰ ਦਰਿਆ ਨੂੰ ਖਾਲਿਆ ਜਾਂਦਾ, ਯਾਨੀ ਕਿ ਪੱਟਿਆ ਜਾਂਦਾ, ਜਿਹੜੀ ਕਿ ਘੱਟੋ ਘੱਟ ਸਿਆਣੇ ਕਹਿੰਦੇ ਆ, ਜਿਹੜੇ ਮਾਹਿਰ ਹੈ, 3000 ਕਰੋੜ ਰੁਪਇਆ ਆਏ ਸਾਲ ਇਹਨਾਂ ਦਰਿਆਵਾਂ ਨੂੰ ਸਾਰਿਆਂ ਨੂੰ ਮੇਨਟੇਨੈਂਸ ਵਾਸਤੇ ਚਾਹੀਦਾ ਹੈ, ਜਿਹੜਾ ਕਦੇ ਰੁਪਇਆ ਲਾਇਆ ਹੀ ਨਹੀਂਗਾ, ਤੇ ਇਹ ਹਾਦਸੇ ਨਾ ਵਾਪਰਦੇ। ਜੂਨ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਹਰ ਗੱਲ ਤੇ ਮਜ਼ਾਕੀਆ, ਮਸ਼ਕਰੀਆਂ। ਜੇ ਪੰਜਾਬ ਦਾ ਮੁੱਖ ਮੰਤਰੀ ਸਮੇਂ ਸਿਰ ਇਹ ਫਲੱਡਾਂ ਨੂੰ ਲੈ ਕੇ ਤੇ ਮੌਨਸੂਨ ਤੇ ਬਾਰਿਸ਼ ਨੂੰ ਲੈ ਕੇ ਉਹ ਮੀਟਿੰਗ ਕਰ ਲੈਂਦਾ, ਜਿਹੜੀ ਉਹ ਜੂਨ ਚ ਕੀਤੀ, ਤੇ ਟੈਂਡਰ ਪੈਸੇ ਰਿਲੀਜ਼ ਕੀਤੇ, ਉਹਦੇ ਟੈਂਡਰ ਨਹੀਂ ਲੱਗੇ ਤੇ ਫਲੱਡ ਆ ਗਿਆ, ਡਰੇਨਾਂ ਉਵੇਂ ਦੀਆਂ ਉਵੇਂ ਪਈਆਂ। ਸੋ ਕਹਿਣ ਦਾ ਭਾਵ ਇਹ ਹੈ, ਅੱਜ ਘੱਗਰ ਟੁੱਟਣ ਦੇ ਕਿਨਾਰੇ ਹੈ। ਇਹ ਸਰਕਾਰ ਦੀ ਸਰਾਸਰ ਨਲਾਇਕੀ ਹੈ, ਦੋਨੋਂ ਸਰਕਾਰਾਂ।
ਕੇਂਦਰ ਸਰਕਾਰ 1600 ਕਰੋੜ ਦੇ ਕੇ ਗਈ ਹੈ।
ਹਾਂ, ਤੇ 1600 ਕਰੋੜ ਨਾਲ ਸਾਡਾ ਕੀ ਬਣਨਾ ਹੈ? ਸਾਡੀ ਜਾੜ ਵੀ ਗਿੱਲੀ ਨਹੀਂ ਹੋਣੀ 1600 ਕਰੋੜ ਨਾਲ, ਇੰਨਾ ਭਾਰੀ ਨੁਕਸਾਨ ਹੈ। ਮੈਨੂੰ ਇਹ ਸੀਗਾ ਕਿ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪੰਜਾਬੀਆਂ ਦਾ ਮਨ ਜਿੱਤ ਲਏਗਾ, ਘੱਟੋ ਘੱਟ 51,000 ਕਰੋੜ ਰੁਪਏ ਦੀ ਰਾਹਤ ਰਾਸ਼ੀ 11 ਸਾਲਾਂ 'ਚ ਪਹਿਲੀ ਵਾਰੀ 1600 ਕਰੋੜ ਰੁਪਇਆ। ਡਾਕਟਰ ਮਨਮੋਹਨ ਸਿੰਘ ਨੇ 1200 ਕਰੋੜ ਰੁਪਇਆ ਦਿੱਤਾ ਸੀ, ਫਲੱਡ ਆਇਆ ਸੀ ਮਾੜਾ ਜਿਹਾ 1988 ਚ, ਇਹਦੇ ਚੋਂ ਅੱਧਾ ਫਲੱਡ ਆਇਆ ਸੀ। ਰਾਜੀਵ ਗਾਂਧੀ ਨੇ 1 ਅਰਬ ਰੁਪਇਆ ਦਿੱਤਾ ਸੀ ਉਸ ਵੇਲੇ। ਸੋ ਅੱਜ ਸਾਨੂੰ ਕੀ ਦਿੱਤਾ ਹੋਇਆ?
ਬੀਜੇਪੀ ਤਾਂ ਕਹਿ ਰਹੀ ਹੈ ਕਿ ਐਸਟੀਮੇਟ ਬਣਾ ਕੇ ਭੇਜੇ ਸਟੇਟ ਗਵਰਨਮੈਂਟ ਤੇ ਅਸੀਂ ਹੋਰ ਦੇਣ ਨੂੰ ਤਿਆਰ।
ਨਹੀਂ, ਜਦੋਂ 1600 ਕਰੋੜ ਦਾ ਐਸਟੀਮੇਟ ਦਿੱਤਾ ਤੁਹਾਨੂੰ, ਐਸਟੀਮੇਟ ਤਾਂ ਉਹਨਾਂ ਨੇ 13,000 ਕਰੋੜ ਦਾ ਦੇ ਦੂਗੀ। ਅਸੀਂ ਕਹਿ ਰਹੇ ਹਾਂ, ਜੇ 1600 ਕਰੋੜ ਦਾ ਤੁਹਾਨੂੰ ਐਸਟੀਮੇਟ ਨਹੀਂ ਨਾ ਦਿੱਤਾ, ਤੁਸੀਂ ਵੈਸੇ ਦਿੱਤਾ ਹੈ, ਤੁਸੀਂ ਵੈਸੇ ਹੀ ਕਹਿ ਦਿਓ ਵੀ 31,000 ਕਰੋੜ ਰੁਪਇਆ ਦਿੰਦੇ ਆ, ਦੂਜੇ ਦਾ ਐਸਟੀਮੇਟ ਭੇਜੇ।
ਇਹ ਬੀਜੇਪੀ ਦੀ ਕਹਿਣ ਦੀ ਬੇਵਕੂਫ ਬਣਾ ਰਹੀ ਹੈ ਬੀਜੇਪੀ। ਦੇਸ਼ ਦਾ ਪ੍ਰਧਾਨ ਮੰਤਰੀ ਮਾਲਕ ਹੁੰਦਾ ਹੈ।
ਸਰ, ਇੱਕ ਲੋਕ ਨਾ ਇਸ ਚੀਜ਼ ਦਾ ਸਵਾਲ ਬੜਾ ਪੁੱਛਦੇ ਪਏ ਨੇ ਕਿ ਆਹ ਜਿਹੜਾ 1600 ਕਰੋੜ ਹੈ ਜਾਂ ਰਾਹਤ ਸਮੱਗਰੀ ਜਿੰਨੀ ਵੀ ਆ ਰਹੀ ਹੈ ਜਾਂ ਰਾਹਤ ਫੰਡ ਆ ਰਿਹਾ ਵਾ, ਇਹ ਲੋਕਾਂ ਤੱਕ ਪਹੁੰਚੂਗਾ?
ਦੇਖੋ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਅੱਜ ਤੱਕ ਤਾਂ ਜਿਹੜੇ ਐਲੀਜੀਬਲ ਬੰਦੇ ਹੁੰਦੇ ਆ, ਉਹਨਾਂ ਕੋਲੇ ਰਾਹ 'ਚ ਹੀ ਰਹਿ ਜਾਂਦਾ ਹੈ। ਇਹ ਗੱਲ ਹੈਗਾ ਕਿ ਜਿਨ੍ਹਾਂ ਦੇ ਝੋਨਾ ਖੜਾ ਹੋ ਜਾਂਦਾ ਉਹ ਤਾਂ ਲੈ ਜਾਂਦੇ ਆ, ਜਿਨ੍ਹਾਂ ਦੇ ਉੱਡ ਗਿਆ ਉਹ ਰਹਿ ਜਾਂਦੇ ਆ। ਗਿਰਦਾਵਰੀਆਂ ਹੁੰਦੀਆਂ, ਪਟਵਾਰੀ ਹੁੰਦਾ ਹੈ। ਹੁਣ ਇਹਦੇ ਤੇ ਵੀ ਸਵਾਲੀਆ ਚਿੰਨ੍ਹ ਲੱਗਣਾ ਆਉਣ ਵਾਲੇ ਸਮੇਂ 'ਚ। ਜਿਵੇਂ ਭਗਵੰਤ ਮਾਨ ਜੀ ਕਹਿੰਦੇ ਸੀ ਮੁਰਗੀ ਦਾ ਵੀ ਦੇਊਂਗਾ ਤੇ ਮੈਂ ਬੱਕਰੀ ਦਾ ਵੀ ਦੇਊਂਗਾ, ਨਾ ਕਿਸੇ ਮੁਰਗੀ ਦਾ ਮਿਲਿਆ, ਨਾ ਬੱਕਰੀ ਦਾ ਮਿਲਿਆ, ਨਾ ਬੰਦੇ ਦਾ ਮਿਲਿਆ।
ਸੋਸ਼ਲ ਮੀਡੀਆ ਤੇ ਫੋਟੋ ਵਾਇਰਲ ਹੋਈ, ਕਹਿੰਦੇ ਮੁਰਗੀ ਦੇ ਉਹ ਲਿਆਓ, ਬਿੱਲ ਲਿਆਓ।
ਬਿੱਲ ਲਿਆਓ। ਹਾਂ, ਮੈਂ ਤਾਂ ਤੁਹਾਨੂੰ ਕਹਿ ਰਿਹਾ, ਇਹ ਤਾਂ ਬੰਦੇ ਦਾ ਬਿੱਲ ਨਾ ਮੰਗਣ ਲੱਗ ਪੈਣ ਆਮ ਆਦਮੀ ਪਾਰਟੀ ਵਾਲੇ, ਇਹਨਾਂ ਦਾ ਕੋਈ ਪਤਾ ਨਹੀਂ। ਸੋ ਇੰਨਾ ਹੀ ਮੈਂ ਕਹਿਣਾ, ਅਸੀਂ ਹਰ ਸਮੇਂ ਲੋਕਾਂ ਦੇ ਨਾਲ ਖੜੇ ਹਾਂ। ਮੈਂ ਡਾਕਟਰ ਅਮਰ ਸਿੰਘ ਜੀ ਨੂੰ ਕਹੂੰਗਾ ਕਿ ਉਹ ਤੁਹਾਨੂੰ ਆਪਣੀ ਗੱਲ
ਜਾਖੜ ਸਾਹਿਬ ਦਾਅਵਾ ਕੀਤਾ ਕਿ 2023 ਦਾ ਕਿਸਾਨਾਂ ਨੂੰ ਰਾਹਤ ਦਾ ਜਿਹੜਾ ਪੈਕੇਜ ਦਾ ਉਹਨਾਂ ਨੇ ਕਿਹਾ ਕਿ ਕਿਸਾਨ ਕਹਿੰਦੇ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਡਾਇਰੈਕਟ।
ਵੱਡਾ ਪੈਕੇਜ ਦੇਵਾਂਗੇ।
ਯਾਰ, ਕਦੋਂ ਦੇਂਗਾ ਜਾਖੜ ਸਾਹਿਬ? 23 ਲੱਖ ਲੋਕਾਂ ਦੇ ਜਿਹੜਾ ਆਹ ਪ੍ਰਧਾਨ ਮੰਤਰੀ ਜਿਹੜਾ ਪੈਸੇ ਪਾਉਂਦਾ 6000 ਰੁਪਿਆ ਕਿਸਾਨ ਨਿਧੀ ਯੋਜਨਾ ਦੇ ਤਹਿਤ, 23 ਲੱਖ ਲੋਕਾਂ ਦੇ ਖਾਤਿਆਂ 'ਚ ਪੈਸੇ ਪਾਏ ਸੀ ਜਦੋਂ ਇਹ ਸਕੀਮ ਚੱਲੀ ਸੀ। ਹੁਣ ਪਤਾ ਕਿੰਨੇ ਰਹਿ ਗਏ? 8 ਲੱਖ। ਦੂਜੇ ਉਡਾਤੇ। ਕਿਉਂ? ਕਿਉਂਕਿ ਅਸੀਂ ਧਰਨਾ ਲਾ ਲਿਆ ਬਾਰਡਰ ਤੇ ਜਾ ਕੇ, ਕਹਿੰਦੇ ਕਾਗਜ਼ ਨਹੀਂ ਪੂਰੇ ਕੀਤੇ। ਪਤੰਦਰ, ਜੇ ਉਦੋਂ 23 ਲੱਖ ਨੂੰ ਦਿੱਤਾ ਤੇ ਹੁਣ ਤੁਸੀਂ 8 ਲੱਖ ਨੂੰ, ਕਾਗਜ਼ ਕਿਹੜੇ ਰਹਿ ਗਏ? ਕਹਿਣ ਦਾ ਮਤਲਬ ਹੁਣ ਵੀ ਪ੍ਰਧਾਨ ਮੰਤਰੀ ਨੇ ਇਹ ਕਿਹਾ ਹੈ, ਕਹਿੰਦਾ ਜਿਹਦੇ ਕੋਠੇ ਢਹਿ ਗਏ ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ। ਉਹ ਭਾਈ, ਉਹ ਡਾਕਟਰ ਅਮਰ ਸਿੰਘ ਨੇ ਉੱਥੇ ਸਮਝਾਇਆ ਪ੍ਰੈਸ ਨੂੰ, ਉਹ ਤਾਂ ਯੋਜਨਾ ਆਲਰੇਡੀ ਚੱਲ ਰਹੀ ਹੈ। ਕਿਸਾਨ ਨਿਧੀ ਯੋਜਨਾ ਦਾ ਕਿੱਲੇ ਦਾ 6500 ਰੁਪਿਆ ਜਿਹੜਾ ਤੁਸੀਂ ਦਿਓਗੇ, ਉਹ ਤਾਂ ਐਡਵਾਂਸ ਸਾਲ ਦਾ ਦੇਣਾ ਸੀ, ਕਹਿੰਦੇ ਅਸੀਂ ਐਤਕੀ ਪਹਿਲਾਂ ਦੇ ਦਿਆਂਗੇ। ਸੋ ਕਹਿਣ ਦਾ ਮਤਲਬ ਕੋਈ ਰਾਹਤ ਨਹੀਂ। ਮੈਂ ਬੇਨਤੀ ਕਰੂੰਗਾ ਹੁਣ ਤੁਸੀਂ ਡਾਕਟਰ ਅਮਰ ਸਿੰਘ ਜੀ ਤੁਹਾਨੂੰ ਦੱਸਣ।
ਧੰਨਵਾਦ ਜੀ। ਓ ਯਾਰ, ਧੌਣ ਮੁੜ ਗਈ ਮੇਰੀ, ਉੱਤੇ ਭਾਰ ਨਾ ਪਾਓ, ਪਿੱਛੇ ਪਿੱਛੇ ਰਹੋ।
ਮਾਈਕ ਥੱਲੇ ਕਰਕੇ ਰੱਖੋ ਯਾਰ, ਮਾਈਕ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਮੇਰੀ ਪਾਰਲੀਮੈਂਟ ਮੇਰੀ ਪਾਰਲੀਮੈਂਟ 'ਚ ਸਸਰਾਲੀ ਪਿੰਡ 'ਚ ਆਏ ਆ।
ਥੱਲੇ ਕਰ ਲਓ ਯਾਰ।
ਸਾਡੇ ਕਾਂਗਰਸ ਦੇ ਵਰਕਰ, ਇੱਥੋਂ ਦੇ ਸਰਪੰਚ ਸਾਰੇ ਹੀ, ਸੋਨੂ ਸਾਡਾ ਬਲਾਕ ਪ੍ਰਧਾਨ ਆ, ਵਿਕਰਮ ਬਾਜਵਾ ਜੀ ਹਲਕਾ ਇੰਚਾਰਜ ਨੇ, ਸਾਡੇ ਸਾਰੇ ਵਰਕਰਾਂ ਦਾ। ਦੇਖੋ, ਇੱਥੋਂ ਦਾ ਇਤਿਹਾਸ ਇਹ ਆ ਕਿ ਪਿਛਲੇ 24 ਔਰ 25 ਚ ਇੱਥੇ ਬਹੁਤ ਡੂੰਘੀ ਮਾਈਨਿੰਗ ਹੋਈ ਆ। ਕਿਉਂ ਭਾਈ, ਦੱਸੋ ਪਿੰਡ ਵਾਲਿਓ?
ਹਾਂਜੀ ਹਾਂਜੀ, ਹੋਈ ਹੈ ਜੀ।
30 30, 40 40, 50 50 ਫੁੱਟ ਹੋਈ। ਹਾਂਜੀ ਹਾਂਜੀ। ਇਹ ਸਤਲੁਜ ਤਾਂ ਹੀ ਇੱਧਰ ਨੂੰ ਹੋਇਆ, ਹੋਰ ਤਾਂ ਕੋਈ ਗੱਲ ਨਹੀਂ ਆ। ਉਹਦੇ ਕਰਕੇ ਸਤਲੁਜ ਪਹਿਲਾਂ ਜਿਹੜਾ ਵਿੱਚ ਚੱਲਦਾ ਸੀ, ਉਹਨੇ ਆਪਣਾ ਰੁਖ ਇੱਧਰ ਨੂੰ ਕਰ ਲਿਆ ਆ। ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਬੰਦ ਇੱਕ ਦਾ 1.5 ਕਿਲੋਮੀਟਰ ਉਹ ਖਾ ਗਿਆ ਔਰ ਉਦੋਂ ਅੱਗੇ ਵੀ ਲੋਕਾਂ ਦੇ ਖੇਤ ਖਾ ਗਿਆ। ਮੈਂ 10 12 ਦਿਨ ਤੋਂ ਕਹਿ ਰਿਹਾ ਸੀ ਪ੍ਰਸ਼ਾਸਨ ਨੂੰ ਕਿ ਇਹਨੂੰ ਤੁਸੀਂ, ਜਿੱਦਣ ਅਸੀਂ ਪਹਿਲੀ ਵਾਰੀ ਆਏ ਸੀ, ਕਿ ਗੱਡੇ ਪੱਟ ਕੇ, ਟੋਏ ਪੱਟ ਕੇ, ਸਟੱਡ ਬਣਾ ਕੇ, ਸਟੱਡ ਹੁੰਦਾ ਕਿ ਲੋਹੇ ਦੀਆਂ ਜਾਲੀਆਂ 'ਚ ਪੱਥਰ ਪਾ ਕੇ, ਨਾਲ ਬੋਰੀਆਂ ਪਾ ਕੇ ਇਹਨੂੰ ਰੋਕੋ। ਜੇ ਤੁਸੀਂ ਪੱਟ ਕੇ ਕਰ ਦਿਓਗੇ, ਜਦੋਂ ਪਾਣੀ ਆਊਗਾ, ਪੱਥਰਾਂ ਨੂੰ ਲੱਗੂਗਾ, ਵਾਪਸ ਚਲਿਆ ਜਾਊਗਾ। 10 12 ਦਿਨ ਖਰਾਬ ਕੀਤੇ ਤਾਂ ਹੀ ਆਹ ਹਾਲਤ ਨਜ਼ਰ ਆ ਰਹੀ ਆ। ਤੇ ਇਸ ਕਰਕੇ ਇਹ ਸਾਰਾ ਜਿਹੜੇ ਡਿਪਾਰਟਮੈਂਟ ਇਹਦੇ ਲਈ ਜ਼ਿੰਮੇਦਾਰ ਆ, ਮਾਈਨਿੰਗ, ਇਰੀਗੇਸ਼ਨ, ਦੂਸਰਾ ਜਿਹੜਾ ਡਰੇਨੇਜ, ਇਹਨਾਂ ਸਾਰਿਆਂ ਦੀ ਗਲਤੀ ਕਰਕੇ ਹੋਇਆ। ਔਰ ਬਹੁਤ ਇਹਨਾਂ ਨੇ ਸਾਡੇ ਪਿੰਡਾਂ ਦਾ ਆ ਇਸ ਵੇਟ ਦਾ ਜਾਂ ਹੁਣ ਹੀ ਲੋਕ ਕਹਿ ਰਹੇ ਕਿ ਸਾਡਾ 400, 500, 600 ਏਕੜ ਦਾ ਨੁਕਸਾਨ ਹੋ ਗਿਆ, ਤੇ ਇਹਨਾਂ ਦੀ ਜ਼ਮੀਨ ਹੁਣ ਕੌਣ ਵਾਪਸ ਲਿਆਊਗਾ ਜਿਹੜਾ ਦਰਿਆ ਚਲੀ ਗਈ ਆ? ਕਿਉਂ ਜੀ, ਕੌਣ ਹੈ ਜ਼ਿੰਮੇਦਾਰ? ਤੇ ਕਿਸੇ ਨੇ ਕਿਸੇ ਦੀ ਜ਼ਿੰਮੇਵਾਰੀ ਫਿਕਸ ਕਰਨੀ ਚਾਹੀਦੀ ਆ ਔਰ ਅਸੀਂ ਉਹ ਜ਼ਿੰਮੇਵਾਰੀ ਫਿਕਸ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਪਹਿਲਾਂ ਵੀ ਮੰਗ ਕੀਤੀ ਸੀ, ਹੁਣ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਕਰੋ, ਕਿਉਂਕਿ ਅਫਸਰਾਂ ਨੇ ਤਾਂ ਕੋਈ ਪੱਲੇ ਕੁਝ ਪੈਣ ਨਹੀਂ ਦੇਣਾ ਹੈਗਾ।
ਸਰਕਾਰ ਨੇ ਤਾਂ ਕਹੀ ਜਿਹਦੀ ਜ਼ਮੀਨ ਉਹਦੀ
ਐਮਪੀ ਫੰਡ ਦੇ ਵਿੱਚੋਂ ਇਸ ਹਲਕੇ ਨੂੰ ਕੀ
ਮੈਂ 50 ਲੱਖ ਰੁਪਈਆ ਜਿੱਦਣ 6 ਤਰੀਕ ਨੂੰ ਆਇਆ ਸੀ, ਉਦਣ ਮੈਂ 50 ਲੱਖ ਰੁਪਈਆ ਦਿੱਤਾ।
ਠੀਕ ਹੈ ਜੀ, ਧੰਨਵਾਦ ਜੀ।